ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਮੂਹ ਖਾਲਸੇ ਪੰਥ ਨੂੰ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈਕ ਥੱਲੇ ਕਰ।
ਜੀ, ਅੱਜ ਇਹ ਪੜਾਅ ਨਗਰ ਕੀਰਤਨ
ਬੋਲੋ, ਬੋਲੋ।
ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਡੇਰਾ ਸਾਹਿਬ ਜੀ ਤੋਂ ਆਰੰਭ ਹੋ ਰਿਹਾ। ਸਮੁੱਚੇ ਪ੍ਰਬੰਧ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਚੱਜਾ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਇਹ ਪੜਾਅ ਨਗਰ ਕੀਰਤਨ ਰਾਤ ਦਾ ਪੜਾਅ ਇਸ ਪਾਵਨ ਸਥਾਨ ਤੇ ਹੋਇਆ। ਤਕਰੀਬਨ ਦੋ ਮਹੀਨੇ ਤੋਂ ਉੱਤੇ ਹੋ ਗਏ ਨੇ ਇਸ ਨਗਰ ਕੀਰਤਨ ਨੂੰ ਆਰੰਭ ਹੋਇਆ। ਕਈਆਂ ਦੇ ਮਨਾਂ ਦੇ ਸ਼ੰਕੇ ਹੁੰਦੇ ਨੇ ਕਿ ਨਗਰ ਕੀਰਤਨ ਦਾ ਫਾਇਦਾ ਕੀ, ਲਾਭ ਕੀ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੰਗਤ ਨੂੰ ਕਿ ਜਦੋਂ ਇਹ ਨਗਰ ਕੀਰਤਨ ਵੱਖ-ਵੱਖ ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਰਿਹਾ ਸੀ, ਉੱਥੋਂ ਦੇ ਲੋਕਾਂ ਨੇ ਵੇਖਿਆ, ਉਹਨਾਂ ਨੇ ਵੇਖਿਆ ਕਿ ਉੱਤੋਂ ਗਾਤਰੇ ਕਿਰਪਾਨਾਂ ਪਾਈਆਂ ਹੋਈਆਂ ਹੋਈਆਂ ਨੇ, ਸ਼ਬਦ ਗਾਇਨ ਹੋ ਰਹੇ ਨੇ, ਇਤਿਹਾਸ ਸਰਵਣ ਕਰ ਰਹੀਆਂ ਨੇ ਸੰਗਤਾਂ। ਉਹਨਾਂ ਨੇ ਪੁੱਛਿਆ, ਇਹ ਕੌਣ ਨੇ? ਉਹ ਪੁੱਛਦੇ ਨੇ, ਇਹ ਕੌਣ ਨੇ? ਤੇ ਦੱਸਣ ਵਾਲੇ ਨੇ ਦੱਸਿਆ, ਇਹ ਗੁਰੂ ਕੇ ਲਾਡਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਫੁਲਵਾੜੀ ਹੈ, ਇਹ ਸਿੱਖ ਨੇ। ਕਹਿੰਦੇ, ਉੱਤੋਂ ਕੀ ਪਹਿਨਿਆ ਹੋਇਆ? ਕਹਿੰਦੇ, ਇਹ ਗਾਤਰਾ ਕਿਰਪਾਨ ਹੈ। ਕਹਿੰਦੇ, ਹੈ ਗਾਤਰਾ ਕਿਰਪਾਨ? ਕਹਿੰਦੇ, ਸਾਨੂੰ ਅੱਜ ਤੱਕ ਇਹੀਓ ਦੱਸਿਆ ਗਿਆ ਕਿ ਇਹ ਸਿੱਖ ਕੌਮ ਸਿਰਫ ਭੰਗੜਾ ਪਾਉਣ ਜੋਗੀ ਹੈ, ਦੋ ਉਂਗਲੀਆਂ ਤਾਂਹ ਨੂੰ ਕਰਕੇ, ਇੱਕ ਲੱਤ ਤਾਂਹ ਨੂੰ ਕਰਕੇ ਬੱਲੇ ਬੱਲੇ ਕਰਨ ਜੋਗੀ ਹੈ। ਜਦੋਂ ਉਹਨਾਂ ਨੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਪਾਵਨ ਇਤਿਹਾਸ ਇਸ ਇਸ ਨਗਰ ਕੀਰਤਨ ਦੇ ਦੁਆਰਾ ਸਰਵਣ ਕੀਤਾ, ਉਹ ਹੈਰਾਨ ਹੋ ਕੇ ਕਹਿੰਦੇ ਹੈ, ਸਾਡੀ ਹੋਂਦ ਜੇ ਬਚੀ ਤਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਰਕੇ ਹੈ। ਜੇ ਹਿੰਦੂ ਹਿੰਦੁਸਤਾਨ ਬਚਿਆ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਧੰਨ ਭਾਈ ਮਤੀ ਦਾਸ ਜੀ, ਧੰਨ ਭਾਈ ਸਤੀ ਦਾਸ ਜੀ, ਧੰਨ ਭਾਈ ਦਿਆਲਾ ਜੀ, ਇਹਨਾਂ ਦੀ ਸ਼ਹਾਦਤ ਕਰਕੇ ਬਚਿਆ ਹੈ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ, ਪਰ ਸੀ ਨਾ ਉਚਰੀ ਧਰਮ ਹੇਤ ਸਾਕਾ ਜਿਨ ਕੀਆ। ਸੀਸ ਕੀਆ ਪਰ ਸਿਰ ਨਾ ਦੀਆ। ਠੀਕਰ ਫੋਰ ਦਿੱਲੀਸ ਸਿਰ ਪ੍ਰਭ ਪੁਰ ਕੀਆ ਪਇਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਇਸ ਮਹਾਨ ਨਗਰ ਕੀਰਤਨ ਦਾ ਇੱਥੋਂ ਦੇ ਸਮੁੱਚੇ ਪ੍ਰਬੰਧ ਦੇ ਵੱਲੋਂ, ਮੈਨੇਜਰ ਸਾਹਿਬ ਸਮੁੱਚੇ ਪ੍ਰਬੰਧ ਦੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਚੱਜਾ ਇਹ ਪ੍ਰਬੰਧ ਕੀਤਾ ਗਿਆ ਹੈ, ਸਤਿਕਾਰ ਕੀਤਾ ਗਿਆ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਹ ਕਿਰਪਾ ਇਸੇ ਤਰ੍ਹਾਂ ਬਣਾਈ ਰੱਖਣ। ਇਹ ਨਗਰ ਕੀਰਤਨ ਹੁਣ ਅਗਲੇ ਪੜਾਅ ਦੇ ਵੱਲ, ਰਾਤ ਦਾ ਜਿਹੜਾ ਵਿਸ਼ਰਾਮ ਹੈ ਉਹ ਗੁਰਦੁਆਰਾ ਬੁਰਜ ਸਾਹਿਬ ਧਾਰੀਵਾਲ ਵਿਖੇ ਹੋਵੇਗਾ। ਰਸਤੇ ਵਿੱਚ ਬੇਅੰਤ ਪੜਾਅ ਨੇ, ਰਾਤਰੀ ਵੀ ਤਕਰੀਬਨ ਇੱਕ ਵੱਜ ਗਿਆ ਸੀ।
ਹਜ਼ਾਰਾਂ ਸੰਗਤਾਂ ਨੇ ਰਸਤੇ ਵਿੱਚ ਇਸ ਨਗਰ ਕੀਰਤਨ ਦਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਮਹਾਰਾਜ ਜੀ ਦੇ ਸਿੱਖਾਂ ਦੀ ਸ਼ਹਾਦਤ ਨੂੰ ਸਿਜਦਾ ਕੀਤਾ, ਨਮਸਕਾਰ ਕੀਤੀ, ਨਮਸਕਾਰ ਕੀਤੀ ਹੈ, ਵਾਰੰਵਾਰ ਬੰਦਨਾ ਕੀਤੀ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ। ਜਿੱਥੇ ਸਿੱਖ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੇ ਨੇ, ਹਿੰਦੂ ਵੀਰ ਵੀ ਪਿੱਛੇ ਨਹੀਂ। ਦਿੱਲੀ ਦੇ ਵਿੱਚ ਜੇ ਦਸ ਪੜਾਅ ਸਿੱਖਾਂ ਦੇ ਨੇ, ਉਹਨਾਂ ਦੇ ਵਿੱਚੋਂ ਪੰਜ ਹਿੰਦੂ ਵੀਰਾਂ ਦੇ ਨੇ। ਮੰਦਰਾਂ ਦੇ ਅੱਗੇ ਸਟਾਲ ਲੱਗੇ ਹੋਏ ਨੇ, ਲੰਗਰ ਲੱਗੇ ਹੋਏ ਨੇ, ਜਿਨ੍ਹਾਂ ਦੇ ਵਿੱਚ ਜਾਗਰਤੀ ਇਸ ਨਗਰ ਕੀਰਤਨ ਦੇ ਕਰਕੇ ਪੂਰੇ ਹਿੰਦੁਸਤਾਨ ਨੂੰ ਪਤਾ ਲੱਗਿਆ ਕਿ ਹਿੰਦੂ ਹਿੰਦੁਸਤਾਨ ਦੀ ਹੋਂਦ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਕਰਕੇ ਬਚੀ।
ਥੋੜਾ ਹੱਥ ਥੱਲੇ ਰੱਖਿਓ ਬਾਈ।
ਮੈਂ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੇ ਗੁਰੂ ਨਾਨਕ ਸਾਹਿਬ ਜੀ ਦੇ ਤਪਸਥਾਨ ਤੇ ਇਹ ਨਗਰ ਕੀਰਤਨ ਜੋ ਅਸਾਮ ਤੋਂ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਦੋ ਮਹੀਨੇ ਤੋਂ ਵੀ ਵੱਧ ਸਮੇਂ ਤੋਂ ਬਾਅਦ ਇੱਥੇ ਪਹੁੰਚਿਆ ਵਾ। ਮੈਂ ਨਗਰ ਕੀਰਤਨ ਦੇ ਵਿੱਚ ਆਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਗੁਰੂ ਸਾਹਿਬਾਨਾਂ ਨੂੰ ਔਰ ਗੁਰੂ ਸਾਹਿਬ ਦੇ ਸੇਵਾਦਾਰਾਂ ਨੂੰ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੇਵਾਦਾਰਾਂ ਨੂੰ, ਸਿੰਘ ਸਾਹਿਬਾਨਾਂ ਨੂੰ, ਸਾਰਿਆਂ ਨੂੰ ਜੀ ਆਇਆਂ ਕਹਿੰਦਾ ਵਾਂ। ਇਸ ਜ਼ਿਲ੍ਹੇ ਗੁਰਦਾਸਪੁਰ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਕਿ ਇਹਦੇ ਇਸ ਨਗਰ ਕੀਰਤਨ ਦੇ ਨਾਲ ਸਾਡੇ ਵਿੱਚ ਬਹੁਤ ਵੱਡੀ ਜਾਗਰਤ ਆਏਗੀ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਨੂੰ ਗੁਰੂ ਸਾਹਿਬਾਨਾਂ ਦੇ ਇਤਿਹਾਸ ਤੋਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਬਾਰੇ ਗਿਆਨ ਹੋਵੇਗਾ, ਜਿਹਦੇ ਨਾਲ ਅਸੀਂ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਨਵੀਂ ਨਰੋਈ ਬਣਾ ਕੇ ਸਿੱਖ ਪੰਥ ਦੀ ਸੇਵਾ ਕਰਾਂਗੇ।
ਜੇ ਨੌਂ ਨਵੰਬਰ ਔਰ ਅੱਜ ਦੇ ਦਿਨ ਹੀ ਲਾਂਘਾ ਖੁੱਲਿਆ ਸੀ, ਪਰ ਅੱਜ ਬੰਦ ਹੈ, ਕਹਿਣਾ ਚਾਹੁੰਦੇ ਹੋ ਕੁਝ?
ਮੈਂ ਕੀ ਕਹਿਣਾ ਵਾ, ਇਹ ਹਿੰਦੁਸਤਾਨ ਦੀ ਸਰਕਾਰ ਨੇ ਕਰਨਾ ਹੈ ਤੇ ਹਿੰਦੁਸਤਾਨ ਦੀ ਸਰਕਾਰ ਕੋਈ ਵੀ ਆ ਜੇ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲਾਂ ਵੀ ਜਿਹੜਾ ਤਖਤ ਤੇ ਬਹਿ ਜਾਂਦਾ ਵਾ ਉਹ ਸਿੱਖਾਂ ਨਾਲ ਹਮਦਰਦੀ ਨਹੀਂ ਰੱਖਦਾ, ਪੰਜਾਬੀਆਂ ਨਾਲ ਹਮਦਰਦੀ ਨਹੀਂ ਰੱਖਦਾ। ਮੈਂ ਪੁਰਜ਼ੋਰ ਅਪੀਲ ਕਰਨਾ, ਬੇਨਤੀ ਕਰਨਾ ਕਿ ਸਾਡੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੋ ਇੱਥੇ ਵੀ ਬਿਰਾਜਮਾਨ ਸੀ ਤੇ ਪਾਰਵਾਈ ਕਰਦੇ ਸੀ, ਉਹਨਾਂ ਦੇ ਦਰਸ਼ਨਾਂ ਲਈ ਫੌਰੀ ਤੌਰ ਤੇ ਲਾਂਘਾ ਜਿਹੜਾ ਖੁੱਲ੍ਹਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।